ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਮੱਤਾ, ਤੇ ਮੱਤੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਮੱਤੇ ਨੂੰ ਆਉਣ ਦਾ ਰਸਤਾ ਵਾ ਜਿਹੜਾ ਮਿੱਤਰੋ, ਜਦੋਂ ਆਪਾਂ ਕੋਟਕਪੂਰੇ ਤੋਂ ਜੈਤੋ ਨੂੰ ਜਾਂਦੇ ਆ ਤਾਂ ਜੈਤੋ ਨੂੰ ਜਾਂਦੇ ਆ ਰਸਤੇ ਦੇ ਵਿੱਚ ਪੈਟਰੋਲ ਪੰਪ ਪੱਕਾ ਪਾਰ ਕਰਨ ਤੋਂ ਬਾਅਦ ਉਸੇ ਸਾਈਡ ਹੀ ਥੋੜਾ ਜਿਹਾ ਪੰਪ ਵਾਲੀ ਗਾਂਹ ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ ਹੀ ਸੜਕ ਜਾਂਦੀ ਆ ਸਿੱਧੀ ਮਿੱਤਰੋ ਪਿੰਡ ਮੱਤੇ ਦੇ ਵਿੱਚ। ਤੇ ਮੱਤੇ ਪਿੰਡ ਦੇ ਵਿੱਚ ਬੱਝੇ ਹੋਏ ਕੋਠੇ ਆ, ਕੋਠੇ ਕਿਹੜਿਆਂ ਦੇ ਵਿੱਚ ਆ, ਕੀ ਨਾਮ ਆ ਬਾਈ ਹੁਣਾਂ ਦਾ, ਇਹ ਗੱਲ ਜ਼ਰੂਰ ਆ ਵੀ ਕੋਠਿਆਂ ਦੇ ਵਿੱਚ ਬਾਈ ਸਰਪੰਚ ਵੱਜਦੇ ਆ ਜਿਨ੍ਹਾਂ ਦੇ ਘਰੇ ਮੈਂ ਮੌਜੂਦ ਆ। ਸਾਰੀ ਗੱਲਬਾਤ ਕਰਦੇ ਆ ਬਾਈ ਹੁਣਾਂ ਦੇ ਨਾਲ, ਜਾਣਕਾਰੀ ਲੈਂਦੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਭਰਾ ਚੰਗੀ ਦੁੱਧ ਵਾਲੀ ਗਾਂ ਭਾਲਦੇ ਫਿਰਦੇ ਆ ਫਿਰ ਉਹ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਠੀਕ ਆ ਵਧੀਆ, ਕਿਰਪਾ ਮਹਾਰਾਜ ਦੀ ਜੀ।
ਚਲੋ ਸ਼ੁਕਰ ਹੈ। ਅੱਛਾ ਬਾਈ, ਇੱਕ ਵਾਰੀ ਆਪਣਾ ਨਾਮ ਦੱਸ ਦਈਏ।
ਹਾਂਜੀ, ਪਿੰਡ ਮੱਤਾ ਕੋਠੇ ਸੰਤੇ ਮੱਲ ਵਾਲੇ।
ਜੀ। ਕੋਠੇ ਸੰਤਾਂ ਮੱਲ ਵਾਲੇ ਹਨਾ।
ਮੱਲ ਵਾਲੇ।
ਇਹ ਫਿਰ ਕੋਠੇ ਜਿਹੜੇ ਰਹਿ ਗਏ ਬਾਰ-ਬਾਰ ਹੀ ਆ ਜਾਂਦੇ ਹਨਾ?
ਇਹ ਬਾਰ-ਬਾਰ ਮੱਤਿਓ, ਜਿਹਨੂੰ ਮਰਜ਼ੀ ਪੁੱਛ ਲੈਣ ਜੀ। ਕੋਠੇ ਸੰਤੇ ਮੱਲ ਵਾਲੇ, ਸਰਪੰਚਾਂ ਦੇ ਘਰੇ ਜਾਣਾ।
ਵਾਹ, ਠੀਕ ਹੈ ਜੀ। ਤੇ ਸਰਪੰਚਾਂ ਦੇ ਘਰੇ ਜਾਣਾ। ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਹੁੰਦੀ, ਫਿਰ ਅਗਲਾ ਸਰਪੰਚਾਂ ਦਾ ਘਰ ਹੀ ਪੁੱਛ ਲਵੇ।
ਹਾਂ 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 ਹਾਂ, ਬਸ ਸਰਪੰਚਾਂ ਦੇ ਘਰੇ ਜਾਣਾ, ਮੌਜੂਦਾ ਤਾਂ ਆਪਾਂ ਸਰਪੰਚ ਹਾਂ।
ਸਰਪੰਚਾਂ ਦੇ ਘਰੇ ਜਾਣਾ, ਸਿੱਧੀ ਸੜਕ ਹੀ ਘਰੇ ਖਤਮ ਹੁੰਦੀ ਆ ਕਿ।
ਹਾਂ, ਘਰੇ ਘਰੇ ਆਪਣੇ ਸੜਕ ਮੁੱਕਦੀ ਸਿੱਧੀ ਆ ਕੇ।
ਹੂੰ, ਠੀਕ ਆ ਬਾਈ।
ਹਾਂ ਤੇ
ਅੱਛਾ, ਗਾਂ ਵੇਚਣੀ ਆਪਾਂ ਬਾਈ ਇੱਕ ਹਨਾ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਹਾਂਜੀ, ਤੀਜੇ ਸੂੰਦੀ ਹੈ ਜੀ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ, ਇਹ ਹਫਤੇ ਦੀ ਕੱਚੀ ਆ ਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ? ਹਫਤੇ ਦੀ ਕੱਚੀ ਆ ਬਾਈ।
ਹਾਂਜੀ,
ਅੱਛਾ, ਦੂਜੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਹੋਇਆ ਬਾਈ?
ਆਪਾਂ ਪੱਚੀ ਚੌਵੀ ਪੱਚੀ ਕਿਲੋ ਦੁੱਧ ਚੋਇਆ ਜੀ।
ਦੂਜੇ ਸੂਏ ਚੌਵੀ ਪੱਚੀ ਕਿਲੋ ਦੁੱਧ ਆਪਾਂ ਨਾਰਮਲ।
ਹਾਂ, ਆਮ ਸੇਵਾ ਤੇ। ਹਾਂ, ਕੋਈ ਆਪਣਾ ਵਪਾਰ ਦਾ ਕੰਮ ਨਹੀਂ।
ਠੀਕ ਆ ਬਾਈ। ਅੱਛਾ, ਲੇਵਾ ਲੂਆ ਤਾਂ ਫਿਰ ਬਹੁਤ ਚੰਗਾ ਤਿਆਰ ਕਰਦੀ ਹੋਣੀ ਬਾਈ, ਬਣ ਜਾਂਦੀ ਓਕੇ ਹੈ।
ਇਹ ਲਟਕੇ ਸੂੰਦੀ ਪੂਰਾ ਜੀ। ਹਾਂਜੀ ਹਾਂ, ਤੇ
ਠੀਕ ਆ ਬਾਈ। ਅੱਛਾ, ਜਿਵੇਂ ਹੁਣ ਹਫਤਾ ਪਿਆ ਫਿਰ ਤਾਂ ਜਦੋਂ ਤੁਰੂਗੀ ਮੱਲਾਂ ਵਾਂਗੂ ਲੱਗੂ ਹਨਾ ਬਾਈ।
ਹਾਂਜੀ ਹਾਂ, ਤੇ ਜਮਾਂ ਚੇਤੇ ਹੀ ਕਰੂਗਾ ਜੀ ਅਗਲਾ ਜਿਹੜਾ ਲੈ ਗਿਆ।
ਹੂੰ, ਜਿਹੜਾ ਲੈ ਗਿਆ ਯਾਦਗਾਰੀ ਚੀਜ਼ ਹੀ ਆ ਵੀ।
ਹਾਂ ਹਾਂ, ਉਹ ਫੈਂਡ ਵੀ ਪੂਰੀ ਜੀ, ਤੇ ਕੋਈ ਘਰਕ ਨਹੀਂ, ਤੁਹਾਡੇ ਸਾਹਮਣੇ ਆ ਜਦੋਂ ਸੂੰਦੀ ਹੁਣ।
ਮੰਨ ਲਓ ਚਫੈਂਡ ਫੁੰਡ ਵੀ ਚੰਗੀ ਆਉਂਦੀ। ਹੂੰ, ਕ੍ਰਾਸ ਹੈਗਾ ਵੀਹ ਤੀਹ ਪੈਸੇ ਇਹਦੇ ਵਿੱਚ ਕਰਮ ਵਾਲੀ ਦੇ।
ਹਾਂ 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 ਹਾਂਜੀ, ਆਪਾਂ ਪਿੰਡੋਂ ਹੀ ਲਈ ਸੀ ਉਦੋਂ ਜੋ ਪਹਿਲੇ ਸੂਏ ਗਵਾਂਢੀਆਂ ਤੋਂ ਹੀ।
ਹੂੰ, ਠੀਕ ਹੈ ਬਾਈ।
ਹਾਂ, ਤੀਜਾ, ਹਾਂ, ਬਾਈ ਤੇਈ ਕਿਲੋ ਦੁੱਧ ਉਦੋਂ ਪਹਿਲਾਂ ਨੇ ਕੱਢਿਆ ਸੀ ਉਹਨੇ ਜੀ।
ਤੇ ਹੁਣ ਫਿਰ ਤੀਜਾ ਸੂਆ ਹੋ ਗਈ ਹੁਣ। ਹੂੰ ਹੂੰ ਬਾਕੀ ਡਿਜ਼ਾਈਨ ਡਿਜ਼ੂਨ ਪਿੱਠ ਪੁੜੇ ਦੀ ਬਹੁਤ ਚੰਗੀ ਹੈਗਾ, ਕੰਗਰੋੜ ਸਿੱਧੀ ਆ ਜਮਾ।
ਹਾਂਜੀ ਹਾਂ, ਹੂੰ, ਮੈਂ ਕਿਹਾ ਆਪਣੇ ਗੁਆਂਢੀਆਂ ਤੋਂ ਲਈ ਸੀ।
ਹੂੰ, ਅੱਛਾ, ਹੁਣ ਇਹ ਵੇਚਣੀ ਲਾਈ ਆ, ਫਿਰ ਇਹਦਾ ਮਹਾਰਾਜ ਜੀ ਰੇਟ ਕੀ ਤੈਅ ਕੀਤਾ?
ਹਾਂਜੀ, ਇਹਦਾ ਜੀ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ ਰੁਪਈਆ ਦੀ ਡਿਮਾਂਡ ਜਿਹੜੀ ਤੈਅ ਕੀਤੀ ਹੈ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਮਾਣ ਮਾਣ ਚ ਤਾਂ ਮਾੜਾ ਮੋਟਾ ਕਰ ਦਿਆਂਗੇ ਬਾਈ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ, ਸੂਆ ਤੀਜਾ ਹੀ ਸੂਣਾ ਜੀ, ਇਹ ਨਹੀਂ ਗੱਲ ਵੀ ਪੰਜਵੇਂ ਹੋਈ ਵਪਾਰ ਨੂੰ, ਆਪਾਂ ਤੀਜਾ ਹੀ ਦੱਸਾਂਗੇ।
ਸੂਆ ਇਹਨੇ ਤੀਜਾ ਸੂਣਾ ਵਾ। ਨਹੀਂ, ਠੀਕ ਆ ਬਾਈ, ਠੀਕ ਆ ਜੀ। ਲੈ ਵੀ ਮਿੱਤਰੋ, ਹੁਣ ਤੁਸੀਂ ਜੁੜ ਜਾਓ ਗਾਂ ਦੇ ਨਾਲ।
ਹਾਂਜੀ, ਤੇ ਆ
ਲੇਵੇ ਵਾਲੇ ਪੱਖ ਤੋਂ ਬਹੁਤ ਸੋਹਣੀ ਆ, ਥਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਮੂੰਹ ਦੇ ਵਿੱਚ ਸੌ ਦੇ ਵਿੱਚੋਂ ਵੀਹ ਤੀਹ ਪੈਸੇ ਕ੍ਰਾਸ ਜ਼ਰੂਰ ਦਿਖਾਉਂਦੀ ਆ। ਬਾਕੀ ਜਿਹੜਾ ਢਾਂਚਾ ਵਾ, ਪੇਟ ਆ, ਪੁੜਾ ਵਾ ਵੈੜ ਦਾ, ਉਹ ਐਚ ਐਫ ਵਾਲਾ ਵਾ ਸਾਰਾ ਮਿੱਤਰੋ। ਥਣ ਦੀ ਮਜ਼ਬੂਤੀ ਬਹੁਤ ਚੰਗੀ ਲੱਗੀ ਹੋਈ ਆ ਤੇ ਸਨੋਮੈਨ ਦੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਤੁਰਦੀ ਤੁਹਾਨੂੰ ਬਹੁਤ ਜੱਚਤ ਦਿਖਾਊਗੀ ਕਰਮਾਂ ਵਾਲੀ ਨੂੰ। ਵੀਡੀਓ ਨੂੰ ਐਂਡ ਤੱਕ ਦੇਖ ਜੁੜੇ ਰਹੋ ਤੁਸੀਂ। ਹੁਣ ਤੁਹਾਨੂੰ ਤੋਰ ਕੇ ਵਿਖਾਉਣੇ ਆ ਮਿੱਤਰੋ ਇੱਕ ਵਾਰੀ।
ਆਹ ਦੇਖੋ ਇਹਦੇ ਲੇਵੇ ਦਾ ਡਿਜ਼ਾਈਨ ਮਿੱਤਰੋ, ਭਲਵਾਨਾਂ ਵਾਂਗੂ ਤੁਰਦੀ ਕਿ ਨਹੀਂ? ਹਜੇ ਤਾਂ ਇਹਦੇ ਹਫਤਾ ਬਾਕੀ ਪਿਆ, ਹਫਤੇ ਦੇ ਵਿੱਚ ਤਾਂ ਨੇ ਕੀ ਦੀ ਕੀ ਬਣ ਜਾਣਾ ਥੱਲੋਂ। ਚਮਕ ਦਮਕ ਵਾਲੀ ਆ, ਬਸ ਥੋੜਾ ਜਿਹਾ ਕ੍ਰੋਸ ਜ਼ਰੂਰ ਹੈਗਾ, ਬਾਕੀ ਗਾਂ ਦੇ ਵਿੱਚ ਓਕੇ ਦੀ ਰਿਪੋਰਟ ਆ। ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ, ਜਿਹੜੇ ਭਰਾ ਨੇ ਘਰੇ ਦੁੱਧ ਵਿੱਚ ਪਹਿਲੀ ਵਾਰੀ ਗਾਂ ਰੱਖਣੀ ਆ, ਇਹੋ ਜਿਹਾ ਅੰਗ ਆ ਜਿਹੜਾ ਉਹ ਚੰਗਾ ਰਹਿੰਦਾ, ਕਿਉਂਕਿ ਬਾਹਲੀ ਪਿਓਰਟੀ ਵਾਲੀ ਜੇ ਤੁਸੀਂ ਬਾਹਲੀ ਕੁਆਲਿਟੀ ਵਾਲੀ ਗਾਂ ਲਓਗੇ, ਨਾਲੇ ਤਾਂ ਕੀਮਤ ਦੇ ਵਿੱਚ ਬਈ ਵੀਹ ਤੀਹ ਹਜ਼ਾਰ ਦਾ ਵਾਧਾ ਹੋ ਜਾਂਦਾ ਕੁਆਲਿਟੀ ਵਾਲੀ ਗਾਂ ਦੇ ਵਿੱਚ, ਤੇ ਨਾਲੇ ਚੱਕਰ ਇਹ ਪੈ ਜਾਂਦਾ ਵੀ ਆਪਾਂ ਨੂੰ ਜਿਹੜਾ ਉਹ ਟੈਂਪਰੇਚਰ ਭਾਲਦੀ ਆ ਆਪਣੇ ਤੋਂ ਉਹ ਦਿੱਤਾ ਨਹੀਂ ਜਾਂਦਾ। ਆਹ ਲੇਵਾ ਵੇਖੋ ਕਿੰਨਾ ਚੰਗਾ ਲੱਗਾ ਕਰਮ ਵਾਲੇ ਨੂੰ, ਉੱਤੋਂ ਪੱਧਰੀ ਪੁੱਧਰੀ ਬਹੁਤ ਐਨ ਮਤਲਬ ਫਿਟਿੰਗ ਪੱਟਾਂ ਦੇ ਸੰਨ ਵਾਲਾ ਲੇਵਾ, ਥਣ ਮੱਝਾਂ ਵਰਗਾ ਲੱਗਾ ਹੋਇਆ, ਲੇਵੇ ਦੇ ਉੱਤੇ ਨਾੜਾਂ ਜਿਹੜੀਆਂ ਵੇਨਸ ਹੁੰਦੀਆਂ ਬਹੁਤ ਚੰਗੀਆਂ ਕਰਮਾਂ ਵਾਲੀ ਦੇ ਉੱਤੇ। ਹਜੇ ਹਫਤੇ ਦੀ ਕੱਚੀ ਆ। ਰੇਟ ਮਾਲਕਾਂ ਨੇ ਪਚਾਨਵੇਂ ਹਜ਼ਾਰ ਰੁਪਈਆ ਰੱਖਿਆ ਵਾ ਮਿੱਤਰੋ। ਤੇ ਇੱਕ ਗੱਲ ਹੋਰ ਆ, ਤੁਸੀਂ ਜਦੋਂ ਆ ਗਏ ਪਿੰਡ ਮੱਤੇ ਦੇ ਵਿੱਚ ਤੇ ਕੋਠੇ ਪੁੱਛਣੇ ਆ ਕਿਹੜੇ ਬਾਈ?
ਸੰਤੇ ਮੱਲ ਵਾਲੇ।
ਸੰਤੇ ਮੱਲ ਵਾਲੇ, ਸੰਤੇ ਮੱਲ ਵਾਲੇ ਕੋਠਿਆਂ ਦੇ ਵਿੱਚ ਆ ਕੇ ਸਰਪੰਚਾਂ ਦੇ ਘਰੇ ਤੁਸੀਂ ਕਰਨੀ ਆ ਐਂਟਰੀ, ਤੇ ਸਰਪੰਚਾਂ ਦੇ ਘਰੇ ਆ ਕੇ ਦੇਖ ਲਿਓ ਗਾਂ ਭਰਾਵੋ।
ਹੂੰ
ਪਚਾਨਵੇਂ ਹਜ਼ਾਰ ਰੁਪਈਆ ਇਹਦੀ ਕੀਮਤ ਆ। ਨੰਬਰ ਬਾਈਆਂ ਦਾ ਹੈਗਾ ਉਨਾਸੀ ਸੱਤ ਸੌ ਇਕੱਤੀ ਪੱਚੀ ਤਿੰਨ ਸੌ, ਉਨਾਸੀ ਸੱਤ ਸੌ ਇਕੱਤੀ ਪੱਚੀ ਤਿੰਨ ਸੌ ਮਾਲਕਾਂ ਦਾ ਨੰਬਰ ਆ। ਇਸ ਨੰਬਰ ਤੇ ਤੁਸੀਂ ਕਰ ਲਓ ਮਿੱਤਰੋ ਗੱਲਬਾਤ।
ਹਰੀ ਨੌ ਵੀ ਨੇੜੇ ਹੀ ਰਹਿ ਗਿਆ ਆਪਾਂ ਨੂੰ।
ਹਾਂਜੀ, ਹਰੀਨੌ ਵੀ ਨੇੜੇ ਹੀ ਆ।
ਹਰੀ ਨੌ ਵੀ ਨੇੜੇ ਹੀ ਰਹਿ ਗਿਆ ਆ ਨਹਿਰ ਦੇ ਪੁਲ ਤੋਂ ਆ ਨਾ, ਡੇਢ ਕਿਲੋਮੀਟਰ ਹੀ ਆ ਨਹਿਰ ਦੇ, ਹਾਂ, ਖੇਤ ਚ ਬਣੇ ਹਾਂ,
ਕਿੰਨੀ, ਚਾਰ ਕੁ ਕਿਲੋਮੀਟਰ ਹੋਊਗਾ? ਡੇਢ ਕਿਲੋ, ਡੇਢ ਕਿਲੋਮੀਟਰ ਦੀ ਦੂਰੀ ਤੇ ਹਰੀਨੌ ਪਿੰਡ ਆ ਮਾਲਕੋ ਮਿੱਤਰੋ ਉਹਨਾਂ ਨੂੰ।
ਨਹਿਰ ਦੇ ਨਾਂ ਕੋਲ।
ਬਾਕੀ ਗੱਲਬਾਤ ਲਈ ਸਾਰਾ ਐਡਰੈਸ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਪਹਿਲੀਆਂ 'ਚ ਦੱਸ ਦਿੱਤੀ ਹੈ। ਅੱਜ ਦੀ ਵੀਡੀਓ ਵਿੱਚ ਇਹ ਗਾਂ ਦਿਖਾਉਣੀ ਸੀ ਮਿੱਤਰੋ, ਪਿੰਡ ਮੱਤੇ ਤੋਂ, ਜ਼ਿਲ੍ਹੇ ਫਰੀਦਕੋਟ ਤੋਂ। ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।